ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਆਪਾਂ ਜਿਹੜਾ ਵੀ ਆਪਣੇ ਕੋਲੋਂ ਮਤਲਬ ਵੀਰ ਭੈਣ ਕੋਈ ਵੀ ਆਈਟਮ ਖਰੀਦ ਕੇ ਲੈ ਕੇ ਜਾਂਦਾ ਸੀ 5000 ਤੋਂ ਉੱਪਰ, ਉਹਦੀ ਪਰਚੀ ਆਪਾਂ ਇਹਦੇ ਬਾਕਸ ਦੇ ਵਿੱਚ ਪਾਉਂਦੇ ਸੀਗੇ। ਤੇ ਇਹਦਾ ਆਪਾਂ ਲੱਕੀ ਡਰਾ ਅੱਜ ਕੱਢ ਰਹੇ ਹਾਂ, ਲੱਕੀ ਆਪਾਂ ਸਕੂਟਰੀ ਕੱਢ ਰਹੇ ਹਾਂ ਇਹਦੇ ਵਿੱਚ, ਤੇ ਪੰਜ ਸੱਤ ਆਈਟਮਾਂ ਹੋਰ ਨੇ, ਜਿਵੇਂ ਗੀਜ਼ਰ ਹੋ ਗਿਆ, ਆਰਓ ਹੋ ਗਿਆ, ਪ੍ਰੈਸ ਹੋ ਗਿਆ ਤੇ ਇੱਕ ਕੀਪੈਡ ਮੋਬਾਈਲ ਹੈਗਾ। ਤੇ ਆਹ ਦਿਖਾ ਦਿਓ ਬਈ ਸਾਰਿਆਂ ਨੂੰ ਜਿਹੜੇ ਲਵੇ ਖੜੇ ਨੇ ਆਪਣਾ ਸਾਰੇ, ਮਤਲਬ ਇੱਥੇ ਆਪਾਂ ਸਾਰੇ ਸਾਹਮਣੇ ਲਾਈਵ ਹੋ ਕੇ ਕੱਢ ਰਹੇ ਹਾਂ। ਕੀ ਲੈ ਕੇ ਗਏ ਤੁਸੀਂ ਜੀ ਆਪਣੇ ਕੋਲੋਂ?
ਆਪਾਂ ਉਹ ਲੈ ਕੇ ਗਏ ਸੀ ਜੀ।
ਕੀ ਲੈ? ਗੀਜ਼ਰ ਲੈ ਗਏ ਸੀਗੇ। ਤੇ ਇਹਨਾਂ ਦੀ ਪਰਚੀ ਪਾਈ ਹੋਈ ਹੈ। ਤੁਸੀਂ ਬਈ ਕੀ ਲੈ ਗਏ ਸੀਗੇ? ਕੀ ਲੈ ਗਏ ਸੀ? LED panel ਲੈ ਗਏ ਸੀਗੇ। ਇੱਧਰ ਆਪਾਂ ਕੀ ਲੈ ਗਏ ਸੀ?
ਮੈਂ ਸੋਫੇ ਤੇ ਫਰਿੱਜ।
ਸੋਫੇ ਤੇ ਫਰਿੱਜ ਲੈ ਗਏ। ਸਾਰਿਆਂ ਦੀ ਪਰਚੀਆਂ ਪਈਆਂ ਹੋਈਆਂ ਨੇ, ਸਾਰਿਆਂ ਨੂੰ ਦਿਖਾ ਦਿਓ ਬਾਈ। ਤੇ ਆਪਾਂ ਸਾਰੇ ਸਾਹਮਣੇ ਲਾਈਵ ਹੋ ਕੇ ਕੱਢਦੇ ਆ, ਕੋਈ ਮਤਲਬ ਕੋਈ ਫਰੇਬ ਵਾਲੀ ਗੱਲ ਨਹੀਂ ਹੈਗੀ। ਤੇ ਇੱਕ ਬੱਚੇ ਦਾ ਕਢਵਾਵਾਂਗੇ ਆਪਾਂ ਜਿਹੜੇ, ਹਾਂ, ਆਹ ਪਰਚੀਆਂ ਪਈਆਂ ਨੇ ਸਾਰੇ ਨੇ, ਦੇਖ ਲਓ ਇਹਦੇ ਵਿੱਚ। ਆਪਾਂ ਪਹਿਲਾਂ ਰਲਾ ਲੈਂਦੇ ਸਾਰਿਆਂ ਨੂੰ। ਆਪਣੀ ਆਹ ਇੱਕ ਦੋ ਪਰਚੀਆਂ ਖੋਲ ਕੇ ਦਿਖਾ ਦਿੰਦੇ ਆ ਪਹਿਲਾਂ ਵੀ, ਮਤਲਬ ਕੋਈ ਫਰਾਡ ਪਰਚੀ ਨਹੀਂ ਹੋਊਗੀ ਕੋਈ, ਨਾ ਸਾਡੇ ਆਪਦੀ ਹੋਊਗੀ ਕਿਸੇ ਦੀ ਵੀ। ਆ ਸੋਨੀਆ ਹੋ ਗਈ ਛਾਜਲੀ ਤੋਂ। ਰਵਿੰਦਰ ਸਿੰਘ ਭਾਈ ਕੀ ਪਿਸ਼ੌਰ ਤੋਂ। ਇਹ ਊਂ ਖੋਲ ਕੇ ਦਿਖਾ ਰਹੇ ਆ ਪਰਚੀਆਂ ਜੇ ਮਤਲਬ ਕੋਈ ਵੀ ਇਹਦੇ ਵਿੱਚ ਫਰਾਡ ਪਰਚੀ ਨਹੀਂ ਹੋਊਗੀ, ਲਾ ਲਓ ਵੀ ਗਲਤ ਪਰਚੀ ਨਹੀਂ ਹੋਊਗੀ ਵੀ ਸਾਡੀ ਆਪਦੀ ਪਰਚੀ ਪਾਤੀ, ਅਸੀਂ ਆਪਦੇ ਬੰਦੇ ਨੂੰ ਕੱਢਤੀ, ਉਹ ਕੰਮ ਨਹੀਂ ਹੈਗਾ। ਆਲਮ ਖਾਨ ਲੇਲ ਕਲਾਂ ਤੋਂ। ਸਾਰੇ ਅਲੱਗ-ਅਲੱਗ ਨੇ, ਲਾ ਲਓ। ਬਸ ਪਿੱਛੇ ਹੋ ਜਾਓ। ਜਿਹੜੀ ਪਹਿਲੀ ਪਰਚੀ ਕੱਢਾਂਗੇ ਆਪਾਂ, ਪਹਿਲੀ ਸਕੂਟਰ ਦੀ ਪਰਚੀ ਕੱਢਾਂਗੇ। ਤੇ ਇੱਕ ਬੱਚੇ ਨੂੰ ਇਹ ਤੋਂ ਕਢਵਾ ਲੈਂਦੇ ਨਾ ਜੇ ਤੂੰ ਆ ਜਾ ਬੱਚਾ, ਆ ਜਾ। ਇੱਕ ਪਰਚੀ ਚੱਕਣੀ ਤੇ ਇਹਦੇ ਵਿੱਚੋਂ, ਠੀਕ ਹੈ, ਇਹਨੂੰ ਹਿਲਾ ਕੇ ਸਾਰੇ ਚੋਂ ਇੱਕ ਸਕੂਟਰੀ ਦੀ ਪਰਚੀ, ਪਹਿਲੀ ਪਰਚੀ ਸਕੂਟਰੀ ਦੀ ਹੋਊਗੀ। ਮਤਲਬ ਲੱਕੀ ਡਰਾ ਦੇ ਵਿੱਚ ਜਿਹੜੀ ਪਹਿਲੀ ਪਰਚੀ ਕੱਢ ਰਿਹਾ ਬੱਚੂ। ਕੀ ਨਾਮ ਹੈ ਤੇਰਾ? ਹਰਜੋਤ। ਹਰਜੋਤ ਸਿੰਘ ਆ। ਲੈ ਇੱਕ ਪਰਚੀ ਕੱਢ ਦੇ, ਇੱਕੋ ਪਰਚੀ ਚੱਕਣੀ ਹੈ, ਹਿਲਾ ਕੇ ਵਿੱਚੋਂ ਵਿਚਾਲੋਂ ਜੋ। ਠੀਕ ਹੈ, ਇੱਕੋ ਪਰਚੀ ਚੱਕੀ, ਜ਼ਿਆਦਾ ਨਹੀਂ ਚੱਕਣੀ ਹੈਗੀਆਂ। ਠੀਕ ਹੈ, ਆਹ ਪਰਚੀ ਚੱਕ ਲਈ ਇਹਨੇ। ਆਹ ਦੇਖ ਲਓ, ਇਹ ਪਰਚੀ ਹੈ ਲਖਵਿੰਦਰ ਪਲੰਬਰ ਆ, ਲੇਲ ਖੁਰਦ। ਲਖਵਿੰਦਰ ਪਲੰਬਰ ਆ, ਲੇਲ ਖੁਰਦ ਤੋਂ ਨਿਕਲੀ ਹੈ ਬਈ ਇਹ ਸਕੂਟਰੀ, ਲਖਵਿੰਦਰ ਨੂੰ ਨਿਕਲੀ ਹੈ ਲੇਲ ਖੁਰਦ ਤੋਂ। ਬਿਲਕੁਲ ਆਪਾਂ ਲਾਈਵ ਹੋ ਕੱਢੀ ਹੈ, ਕੋਈ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ। ਪਰਚੀ ਦਾ ਨੰਬਰ ਹੈਗਾ 434। 22 ਤਰੀਕ ਨੂੰ ਬਾਈ ਸਮਾਨ ਲੈ ਕੇ ਗਿਆ ਹੈਗਾ 11ਵੇਂ ਮਹੀਨੇ ਦੇ ਵਿੱਚ। ਆਹ ਸਕੂਟਰੀ ਤਾਂ ਹੋ ਗਈ ਲਖਵਿੰਦਰ ਦੀ ਬਾਈ। ਤੇ ਹੁਣ ਇਹਦੇ ਬਾਅਦ ਕਿੱਦਣਾ ਆਪਣੇ ਗੀਜ਼ਰ। ਇੱਥੇ ਲਿਖੀਂ ਮਾੜਾ, ਪੈਨ ਲਈ, ਪੈਨ ਲੈ ਦੇ।
ਵਿੱਚ ਪਾ ਦੇ ਪਰਚੀ ਮੂਹਰਲੇ ਪਾਸੇ। ਆ ਜੀ।
ਹੁਣ ਆਪਾਂ ਕੱਢ ਰਹੇ ਹਾਂ ਗੀਜ਼ਰ। ਗੀਜ਼ਰ ਦੀ ਪਰਚੀ, ਇੱਕ ਪਰਚੀ ਚੱਕਣੀ ਹੈ, ਠੀਕ ਹੈ। ਹਲਿਆ ਕੇ ਚੱਕ ਲੈ ਵਿੱਚੋਂ, ਬਸ ਇੱਕ ਇੱਕ ਚੱਕ ਲੈ ਵਿੱਚੋਂ। ਉਧਰ ਦਿਖਾ ਦਿਓ।
ਇਹ ਆ ਗਿਆ ਆਪਣਾ ਪ੍ਰਦੀਪ ਸਿੰਘ, ਇਹ ਵੀ ਲੇਲ ਖੁਰਦ ਤੋਂ ਹੈ। 88376 53052। ਇਹ 19 ਤਰੀਕ ਨੂੰ ਸਮਾਨ ਲੈ ਗਿਆ, 200 ਆਪਣਾ 24 ਨੰਬਰ ਪਰਚੀ ਹੈਗੀ। ਇਹ ਵੀ ਲੇਲ ਖੁਰਦ ਤੋਂ ਹੈ। ਪੈਨ ਪੈਨ ਲੈ ਵੀ ਜਾ ਕੇ। ਇਹਨੂੰ ਆਪਣਾ ਗੀਜ਼ਰ ਨਿਕਲੇਗਾ ਜੀ।
ਇਹਦੇ ਥੱਲੇ ਰੱਖ ਦੇ।
ਇੱਕ ਮਿੰਟ, ਲਿਖ ਦਿੰਦੇ ਆ ਪਹਿਲਾਂ।
ਇਹਦੇ ਬਚਾ ਦੇ।
ਹਾਂ ਹਾਂ, ਠੀਕ ਹੈ। ਤੇ ਹੁਣ ਇੱਕ ਆਰਓ ਦੀ ਪਰਚੀ ਚੱਕ ਦੇ, ਇੱਕ ਪਰਚੀ ਚੱਕਣੀ ਹੈਗੀ, ਲੈ ਕੇ ਚੱਕ ਦੇ ਉਹਦੇ ਵਿੱਚੋਂ ਦੀ। ਇਹ ਹੈਗਾ ਹਰਜਿੰਦਰ ਸਿੰਘ ਕਾਲ ਬੰਜਾਰਾ, 25 ਤਰੀਕ ਨੂੰ ਸਮਾਨ ਲੈ ਗਿਆ ਬਾਈ, ਆਪਣਾ 70879 62395, 610 ਨੰਬਰ ਪਰਚੀ ਹੈ। ਇਹ ਹੈਗਾ ਆਰਓ ਬਾਈ, ਇਹਨੂੰ ਆਰਓ ਨਿਕਲੇਗਾ। ਤੇ ਹੁਣ ਚੱਕ ਦੇ ਕੀਪੈਡ ਮੋਬਾਈਲ ਦੀ। ਇਧਰੋਂ ਲੈ। ਬਾਅਦ ਇੱਕ ਵਾਰ ਚੱਕ ਦੇ, ਉਧਰ ਲਿਖਿਆ। ਇਹ ਹੈਗਾ ਜਗਦੀਪ ਸਿੰਘ ਆ, ਇਹ ਵੀ ਲੇਲ ਖੁਰਦ ਤੋਂ ਹੈ। 26/11 ਨੂੰ ਸਮਾਨ ਲੈ ਗਿਆ ਬਾਈ, 70102 55190, 468 ਨੰਬਰ ਪਰਚੀ ਹੈ। ਇਹਨੂੰ ਕੀਪੈਡ ਮੋਬਾਈਲ ਨਿਕਲਿਆ ਬਾਈ। ਹਾਂ। ਤੇ ਹੁਣ ਹੈਗੀਆਂ ਪ੍ਰੈਸਾਂ, ਪੰਜ ਪ੍ਰੈਸਾਂ ਰਹਿ ਗਈਆਂ। ਪ੍ਰੈਸ ਚੱਕ ਦੇ ਇੱਕ ਤੋਂ। ਇਹ ਹੈਗਾ ਲਕਸ਼ਮਣ ਸਿੰਘ ਖੰਡੇਵਾ ਦਾ, 90232 66661। ਇਹ ਆਪਣਾ 12 ਮਹੀਨੇ ਚ ਸਮਾਨ ਲੈ ਗਿਆ ਬਾਈ 22 ਤਰੀਕ ਨੂੰ। ਇਹਨੂੰ ਪ੍ਰੈਸ ਨਿਕਲੀ ਹੈ। ਆ ਇੱਕ ਚੱਕੀ ਬੱਚੇ, ਇੱਕ ਹੋਰ, ਹੋਰ ਚੱਕ ਦੇ ਇੱਕ। ਬਸ ਵਿੱਚੋਂ ਚੱਕ ਦੇ, ਕੋਈ ਨਹੀਂ। ਹਰਮਨ ਸਿੰਘ ਲੇਲ ਖੁਰਦ, ਲੇਲ ਖੁਰਦ। ਹਾਂ, ਹਰਮਨ ਸਿੰਘ ਲੇਲ ਖੁਰਦ, ਇਹ ਆਪਣਾ 13 ਤਰੀਕ ਨੂੰ 10ਵੇਂ ਮਹੀਨੇ ਚ ਸਮਾਨ ਲੈ ਗਿਆ ਬਾਈ।
ਮੇਰੇ ਨਾਲੇ ਸਮਾਨ ਜਾਏਗਾ।
ਹਾਂ ਹਾਂ, ਇੱਕ ਹੋਰ ਚੱਕ ਦੇ। ਸੁਖਵਿੰਦਰ ਸਿੰਘ ਲਹਿਰਾ ਗਾਗਾ, 87250 19509। ਇਹ ਵੀ 10 ਮਹੀਨੇ ਚ ਸਮਾਨ ਲੈ ਗਿਆ ਸੀਗਾ, ਇਹਨੂੰ ਪ੍ਰੈਸ ਨਿਕਲੀ ਆ ਬਾਈ। ਇੱਕ ਹੋਰ ਚੱਕ ਦੋ। ਕਿਆ ਹੋ ਗਈਆਂ? ਤਿੰਨ।
ਤਿੰਨ ਹੋ ਗਈਆਂ, ਦੋ ਚੱਕੇ।
ਬਸ ਚੱਕ ਦੇ ਇੱਕ।
ਇੱਕ ਇੱਕ।
ਇੱਕ ਚੱਕ, ਇੱਕ ਇੱਕ।
ਇਹ ਆਪਣਾ ਹੈਗਾ ਪਰਮਜੀਤ ਸਿੰਘ ਹਰੀਗੜ੍ਹ, 86993 99098। ਇਹਨੇ ਪ੍ਰੈਸ ਨਿਕਲੀ ਹੈ। ਇੱਕ ਪਰਚੀ ਹੋਰ ਚੱਕ ਦੋ। ਇਹ ਹੈਗਾ ਆਪਣਾ ਕਾਂਤਾ ਦੇਵੀ ਨਾਗਲਾ, ਨਾਗਲੇ ਤੋਂ ਹੈਗਾ। ਇਹ ਆ 12ਵੇਂ ਮਹੀਨੇ ਚ ਸਮਾਨ ਲੈ ਕੇ ਗਏ ਨੇ 1 ਤਰੀਕ ਨੂੰ। ਇਹ ਇਹਨਾਂ ਨੂੰ ਪ੍ਰੈਸ ਨਿਕਲੀ, ਆਪਣੀ ਪ੍ਰੈਸ ਲੈ ਜਾਓ ਬਾਈ। ਜਿਹੜੇ ਇਹ ਲੱਕੀ ਡਰਾ ਨੇ, ਇਹ ਆਪਾਂ ਬਿਲਕੁਲ ਲਾਈਵ ਹੋ ਕੇ ਕੱਢੇ ਨੇ। ਮਤਲਬ ਜਿਹੜੇ ਨੂੰ ਵੀ ਨਿਕਲੇ ਨੇ, ਆਪਣੇ ਸਮਾਨ ਆਪਣਾ ਆਪਣੀ ਦੁਕਾਨ ਤੇ ਆ ਕੇ ਲੈ ਜਾਓ। ਮਤਲਬ ਇਹ ਆਪਾਂ ਫ੍ਰੀ ਨੇ ਬਿਲਕੁਲ, ਇਹਨਾਂ ਦੇ ਆਪਾਂ ਕੋਈ ਪੈਸੇ ਨਹੀਂ ਲੈਂਦੇ ਕਿਸੇ ਤੋਂ। ਇਹ ਸਿਰਫ ਪਰਚੀਆਂ ਹੀ ਫ੍ਰੀ ਪਾਉਂਦੇ ਆਪਾਂ। ਜੇਕਰ ਤੁਸੀਂ ਅੱਗੇ ਤੋਂ ਪਰਚੇਜ ਕਰਨੀ ਹੈ, ਕਿਉਂਕਿ ਇਨਾਮ ਆਪਾਂ ਕੱਢਦੇ ਰਹਿੰਦੇ ਆ ਲਾ ਲਓ, ਤੇ ਆਪਣਾ ਵਿਜ਼ਿਟ ਕਰੋ Sonytelecom ਤੇ। ਧੰਨਵਾਦ ਦੋਸਤੋ।